ਅਗਰ ਅਸੀਂ ਅੱਜ 4400 ਕਿਲੋਮੀਟਰ ਸਫ਼ਰ ਕੱਢਦੇ ਆਂ ਤੇ ਅਸੀਂ 8000 ਰੁਪਈਆ ਗੌਰਮੈਂਟ ਦੀ ਜੇਬ 'ਚ ਪਾਉਂਦੇ ਆਂ। 4000 ਦਾ ਤੇਲ ਫੂਕਦੇ ਆਂ, 4000 ਉਹਦੇ ਚੋਂ ਦਿੰਦੇ ਗੌਰਮੈਂਟ ਨੂੰ, 4000 ਦਾ ਹੀ ਅਸੀਂ ਟੋਲ ਟੈਕਸ ਕਟਾਉਂਦੇ ਆਂ। ਜਿਸ ਲਈ ਅਸੀਂ ਟਰੱਕ ਲੈਂਦੇ, ਸਾਨੂੰ 15 ਲੱਖ ਰੁਪਈਆ ਟੈਕਸ ਪੈਂਦਾ ਉੱਤੇ ਇਸ ਟਾਈਮ। ਸਾਲ ਬਾਅਦ ਟਾਇਰ ਲਾਉਂਦੇ ਆਂ, ਟੈਕਸ ਭਰਦੇ ਆਂ। ਕੋਈ ਡਰਾਈਵਰੀ ਨਹੀਂ ਕਰ ਸਕੂਗਾ, ਚਾਹੇ ਕੋਈ ਕਾਰ ਡਰਾਈਵਰ ਆ, ਟੈਂਪੂ ਡਰਾਈਵਰ ਆ, ਜਿਹਦੀ ਮਾੜੀ ਜਿਹੀ ਕਿਤੇ ਲੱਗੀ, ਅਗਲੇ ਨੇ ਕਹਿਣਾ ਚੱਲ ਥਾਣੇ। ਗੌਰਮੈਂਟ ਨੇ ਅਜੇ ਤੱਕ ਸਾਨੂੰ ਦਿੱਤਾ ਕੀ ਆ? ਇੱਕ ਗੱਡੀ ਅਸੀਂ 10 ਸਾਲ ਚਲਾਉਂਦੇ ਆਂ, ਅਸੀਂ ਤਕਰੀਬਨ ਉਹਦਾ 8 ਲੱਖ ਦੇ ਤੱਕ ਦਾ ਬੀਮਾ ਭੁਗਤਦੇ ਆਂ। ਡਰਾਈਵਰ ਦਾ ਕੋਈ ਮਰਿਆ? ਡਰਾਈਵਰ ਦਾ ਕਿਸੇ ਨੇ ਲਿਖਿਆ ਇੱਥੇ ਓਵਰਡੋਜ਼ ਹੋ ਕੇ ਮਰ ਗਿਆ? ਸਰਕਾਰਾਂ ਨੂੰ, ਕਿਸੇ ਨੂੰ ਵੀ ਕਦੀ ਡਰਾਈਵਰਾਂ ਦੀ ਪਰੇਸ਼ਾਨੀ ਦੀ ਸਮਝ ਹੀ ਨਹੀਂ ਆਈ। ਦੂਜੀ ਗੱਲ, ਅੱਗੇ ਮਾਲਕ ਹੜਤਾਲ ਕਰਦੇ ਸੀ ਤੇ ਡਰਾਈਵਰਾਂ ਨੂੰ ਧੱਕੇ ਨਾਲ ਗੱਡੀਆਂ ਚਲਾਉਣ ਨੂੰ ਭੇਜਦੇ ਸੀ। ਸਭ ਤੋਂ ਵਧੀਆ ਗੱਲ ਇਸ ਵਾਰ ਇਹ ਹੋਈ ਆ ਵੀ ਜਿਹੜੀ ਇਸ ਵਾਰ ਡਰਾਈਵਰਾਂ ਦੇ ਸਿਰ ਤੇ ਪਈ, ਉਹ ਡਰਾਈਵਰਾਂ ਨੂੰ ਇਹ ਲੜਾਈ ਲੜਨੀ ਪੈਣੀ ਆ। ਇਹਦੇ ਵਿੱਚ ਇੱਕ ਗੱਲ ਆਪਾਂ ਜ਼ਰੂਰ ਕਵਾਂਗੇ, ਬੱਸਾਂ ਦੇ ਡਰਾਈਵਰ, ਵੱਡੀਆਂ ਕੰਪਨੀਆਂ ਦੇ ਡਰਾਈਵਰ ਪਹਿਲਾਂ ਉਹ ਚਾਬੀਆਂ ਮਾਲਕਾਂ ਨੂੰ ਫੜਾਉਣ, ਜਿਹੜੀ ਕਿ ਇਹ ਤੁਹਾਡਾ ਕੰਮ ਕਾਮਯਾਬ ਹੋ ਸਕੇ। ਉਸ ਤਰ੍ਹਾਂ ਤੁਹਾਡੇ ਕੋਲ ਕੋਈ ਤਰੀਕਾ ਨਹੀਂ, ਕੁਛ ਨਹੀਂ। ਤੇਰੇ ਤੇ ਪਰਚਾ ਪਾਵਾਂਗੇ, ਦੇਖ ਲਾ, 7 ਲੱਖ ਤੈਨੂੰ ਤਾਂ ਜੁਰਮਾਨਾ ਹੋਣਾ, 10 ਸਾਲ ਦੀ ਤੈਨੂੰ ਸਜ਼ਾ ਹੋਣੀ ਆ। ਤੂੰ ਦੇਖ ਲੈ ਕਿਹੜੇ ਤਰੀਕੇ ਨਾਲ ਨਿਪਟਾਏਂਗਾ। ਜਿਹੜੇ ਅੱਗੇ ਸਾਡੇ ਥੋੜ੍ਹੇ ਥੋੜ੍ਹੇ ਪੈਸਿਆਂ ਨਾਲ ਅਸੀਂ ਰਾਜ਼ੀਨਾਮੇ ਕਰ ਲੈਂਦੇ ਸੀ, ਉਹ ਰਾਜ਼ੀਨਾਮੇ ਲੱਖਾਂ 'ਚ ਹੋਣਗੇ। ਕਿੱਥੋਂ ਦੇਣੇ ਡਰਾਈਵਰਾਂ ਨੇ ਲੱਖਾਂ? ਕਿਹੜੇ ਡਰਾਈਵਰ ਕੋਲ ਲੱਖਾਂ? ਜੇ ਇੱਧਰ ਨੂੰ ਤੁਰੇ ਆਂ ਆਪਾਂ ਤੇ ਇੱਦਾਂ ਦੇ ਤੁਰੀਏ ਜਿੱਦਾਂ ਜ਼ਿਮੀਂਦਾਰ ਤੁਰੇ ਸੀ। ਇੱਕ ਵਾਰ ਸਾਨੂੰ ਦਿੱਲੀ ਦਾ ਮੂੰਹ ਫੇਰ ਘੁਮਾਉਣਾ ਪਊਗਾ, ਨਹੀਂ ਤਾਂ ਕਿਸੇ ਦੇ ਪੱਲੇ ਕੁਛ ਨਹੀਂ ਰਹਿਣਾ। ਕੋਈ ਡਰਾਈਵਰੀ ਨਹੀਂ ਕਰ ਸਕੂਗਾ, ਚਾਹੇ ਕੋਈ ਕਾਰ ਡਰਾਈਵਰ ਆ, ਟੈਂਪੂ ਡਰਾਈਵਰ ਆ, ਜਿਹਦੀ ਮਾੜੀ ਜਿਹੀ ਕਿਤੇ ਲੱਗੀ, ਅਗਲੇ ਨੇ ਕਹਿਣਾ ਚੱਲ ਥਾਣੇ। ਔਰ ਥਾਣੇ ਦੀ ਤੁਸੀਂ ਖਬਰ ਸੁਣ ਹੀ ਰਹੇ ਹੋ ਜਿਹੜੀ ਹੈਗੀ ਆ। ਬਹੁਤ ਬੁਰੀਆਂ ਹਾਲਤਾਂ ਹੋਣਗੀਆਂ। ਗੌਰਮੈਂਟ ਨੇ ਅਜੇ ਤੱਕ ਸਾਨੂੰ ਦਿੱਤਾ ਕੀ ਆ? ਇੱਕ ਗੱਡੀ ਅਸੀਂ 10 ਸਾਲ ਚਲਾਉਂਦੇ ਆਂ, ਅਸੀਂ ਤਕਰੀਬਨ ਉਹਦਾ 8 ਲੱਖ ਦੇ ਤੱਕ ਦਾ ਬੀਮਾ ਭੁਗਤਦੇ ਆਂ। ਜੇ ਗੱਡੀ ਨੋ ਕਲੇਮ ਰਹਿੰਦੀ ਹੈ, ਸਰਕਾਰਾਂ ਸਾਨੂੰ ਕੀ ਦਿੰਦੀਆਂ ਉਹਦੇ ਬਦਲੇ? ਕੁਛ ਨਹੀਂ। ਸ਼ਾਇਦ ਕਿਸੇ ਨੂੰ ਇਹ ਗੱਲ ਪਤਾ ਹੀ ਨਹੀਂ ਹੈਗੀ, ਅਗਰ ਅਸੀਂ ਅੱਜ 4400 ਕਿਲੋਮੀਟਰ ਸਫ਼ਰ ਕੱਢਦੇ ਆਂ ਤੇ ਅਸੀਂ 8000 ਰੁਪਈਆ ਗੌਰਮੈਂਟ ਦੀ ਜੇਬ 'ਚ ਪਾਉਂਦੇ ਆਂ।
4000 ਦਾ ਤੇਲ ਫੂਕਦੇ ਆ, 4000 ਉਹਦੇ ਚੋਂ ਦਿੰਦੇ ਗੌਰਮੈਂਟ ਨੂੰ, 4000 ਦਾ ਹੀ ਅਸੀਂ ਟੋਲ ਟੈਕਸ ਕਟਾਉਂਦੇ ਆ। ਕਈ ਟੋਲ ਟੈਕਸ ਇਦਾਂ ਦੇ ਮਹਿੰਗੇ ਨੇ ਜਿਹੜੇ ਕਿ ਸਾਨੂੰ 40 ਰੁਪਏ ਕਿਲੋਮੀਟਰ ਤੋਂ ਵੀ ਉੱਤੇ ਪੈ ਰਹੇ ਆ। ਅਸੀਂ ਕਦੀ ਸੋਚਿਆ? ਇੱਕ ਛੋਟੀ ਜਿਹੀ ਮਿਸਾਲ ਦਿੰਦਾ ਮੈਂ ਤੁਹਾਨੂੰ ਇੱਕ ਦੋ, ਜਿਹੜੇ ਸਾਰੇ ਡਰਾਈਵਰਾਂ ਨੂੰ ਪਤਾ ਲੱਗ ਜੇ। ਧੂਲੀਏ ਦਾ ਟੋਲ ਧੂਲੀਏ ਤੋਂ ਕਟਾਉਣਾ, ਜਿਹੜੀ ਗੱਡੀ ਮਾਲੇਗਾਂਵ ਤੋਂ ਮੁੜ ਗਈ 40 ਕਿਲੋਮੀਟਰ ਸਫ਼ਰ ਕੱਢ ਕੇ, ਉਹਦਾ ਟੋਲ 1200 ਰੁਪਈਆ। ਇੱਕ ਟੋਲ ਫਿਲੌਰ, ਫਗਵਾੜੇ ਤੋਂ ਗੱਡੀ ਚੜ੍ਹੀ, ਲੁਧਿਆਣੇ ਗਈ 40 ਕਿਲੋਮੀਟਰ, ਟੋਲ 1200। ਅਗਰ ਟਨ ਵਜਨ ਵੱਧ ਗਿਆ, ਉਹੀ ਟੋਲ 2400। ਕੀ ਕਰਦੀਆਂ ਪਈਆਂ ਗੌਰਮੈਂਟਾਂ ਟਰੱਕਾਂ ਨਾਲ? ਜਿਸ ਲਈ ਅਸੀਂ ਟਰੱਕ ਲੈਂਦੇ, ਸਾਨੂੰ 15 ਲੱਖ ਰੁਪਈਆ ਟੈਕਸ ਪੈਂਦਾ ਉੱਤੇ ਇਸ ਟਾਈਮ। ਸਾਲ ਬਾਅਦ ਟਾਇਰ ਲਾਉਂਦੇ ਆ, ਟੈਕਸ ਭਰਦੇ ਆ, ਤੇ ਜਿਹੜੇ ਸਾਰੇ ਖਰਚੇ ਸਾਡੀ ਗਿਣਤੀ 'ਚ ਹੀ ਨਹੀਂ ਹੈਗੇ। ਉੱਤੋਂ ਖੁਸ਼ਕ ਬੰਦਰਗਾਹਾਂ, ਫਲਾਨਾ ਢਮਕਾਨਾ, ਯੇ ਵੋ, ਦੁਨੀਆ ਭਰ ਦੇ ਖਰਚੇ ਸਾਡੇ ਤੇ ਅਸਲੇ ਪੈ ਗਏ। ਡਰਾਈਵਰ the and ਦੀ ਜ਼ਿੰਦਗੀ ਕੀ ਆ? ਤੁਸੀਂ ਸਜ਼ਾ ਤੋਂ ਤੇ ਇਹ ਜੁਰਮਾਨੇ ਤੋਂ ਬਾਹਰ ਹੀ ਸੋਚ ਲਓ। ਜਿਸ ਦਿਨ ਡਰਾਈਵਰ ਡਰਾਈਵਰੀ ਛੱਡ ਦਿੰਦਾ, ਨਾ ਉਹ ਮਜ਼ਦੂਰੀ ਕਰਨ ਜੋਗਾ, ਨਾ ਉਹ ਡਰਾਈਵਰੀ ਕਰਨ ਜੋਗਾ, ਨਾ ਕਿਸੇ ਪਾਸੇ ਜਾਣ ਜੋਗਾ। ਡਰਾਈਵਰ ਨੂੰ ਇੱਕ ਨਸ਼ਿਆਂ ਕਰਕੇ ਭੰਡਿਆ ਜਾਂਦਾ। ਅੱਜ ਪਬਲਿਕ ਕਿੱਥੇ ਆ ਨਸ਼ਿਆਂ 'ਚ? ਸਭ ਤੋਂ ਉੱਪਰ, ਸਭ ਤੋਂ ਉੱਤੇ ਕਾਲਜਾਂ ਦੇ ਮੁੰਡੇ ਜਿਹੜੇ ਚਿੱਟੇ ਨਾਲ ਜਗ੍ਹਾ ਜਗ੍ਹਾ ਮਰਦੇ ਪਏ ਆ। ਡਰਾਈਵਰ ਦਾ ਕੋਈ ਮਰਿਆ? ਡਰਾਈਵਰ ਦਾ ਕਿਸੇ ਨੇ ਲਿਖਿਆ ਅੱਜ ਤੱਕ ਓਵਰਡੋਜ਼ ਹੋ ਕੇ ਮਰ ਗਿਆ? ਕੀ ਆ ਜਿਹੜਾ ਟਰਾਂਸਪੋਰਟਾਂ 'ਚ ਅਸੀਂ ਚੱਲਦੇ ਆ, ਸਾਡੀ ਰਾਤ ਨੂੰ ਗੱਡੀ ਨਹੀਂ ਭਰਦੀ। ਸਾਡੇ ਲਈ ਉਹ ਮੁਸੀਬਤ ਖੜ੍ਹੀ ਹੁੰਦੀ ਸ਼ਹਿਰ ਦੇ ਵਿੱਚ ਕਿ ਸਵੇਰੇ ਸਵੇਰੇ ਸਾਨੂੰ ਬਾਹਰ ਜਾਣ ਤੱਕ ਦਾ ਅਰੇਂਜਮੈਂਟ ਨਹੀਂ। ਜਿਹੜਾ ਟਰਾਂਸਪੋਰਟ ਵਾਲਾ ਸਾਡੇ ਤੋਂ ਲੱਖਾਂ ਰੁਪਏ ਮਹੀਨੇ ਦੇ ਕਮਾ ਰਿਹਾ, ਉਹ ਸਾਡੀ ਸਹੂਲਤ ਸਾਨੂੰ ਕੀ ਦੇ ਰਿਹਾ? ਸਾਨੂੰ ਨਹਾਉਣ ਨੂੰ ਜਗ੍ਹਾ ਨਹੀਂ। ਜਿਹੜੇ ਹੋਟਲਾਂ ਤੇ ਅਸੀਂ ਸਵੇਰ ਨੂੰ ਹੋਦੀਆਂ 'ਚ ਮੂੰਹ ਧੋਂਦੇ ਆ, ਉਹਨਾਂ ਹੀ ਹੋਦੀਆਂ ਦੇ ਵਿੱਚ ਲੋਕ ਲੈਟਰਿੰਗ ਵਾਲੀਆਂ ਬੋਤਲਾਂ ਲਿਆ ਕੇ ਭਰਦੇ ਆ। ਕੀ ਡਰਾਈਵਰ ਦੀ ਜ਼ਿੰਦਗੀ ਆ? ਕੀ ਸਰਕਾਰ ਦੀ ਸਹੂਲਤ ਆ? ਹੈਗੀ ਕੋਈ? ਅਗਰ ਡਰਾਈਵਰਾਂ ਨੇ ਡਰਾਈਵਰੀ ਛੱਡੀ, ਬੇਰੁਜ਼ਗਾਰੀ 50% ਹੋਰ ਵੱਧ ਜਾਏਗੀ, 50%। ਪੂਰੇ ਬਿਜ਼ਨਸ ਠੱਪ ਹੋਣਗੇ, ਇਕੱਲੇ ਟਰੱਕ ਵਾਲੇ ਠੱਪ ਹੋਣਗੇ। ਇੱਕ ਟਰੱਕ ਬੰਦ ਹੁੰਦਾ, ਉਹਦੇ ਨਾਲ 20 ਦਾਇਰੇ ਹੋਰ ਬੰਦ ਹੁੰਦੇ ਆ। ਇੱਕ ਭੀਖ ਮੰਗਣ ਵਾਲੇ ਤੋਂ ਲੈ ਕੇ ਸਾਡਾ ਰੁਪਈਆ ਮੰਤਰੀਆਂ ਤੱਕ ਜਾਂਦਾ। ਚਾਹੇ ਕੋਈ ਬੋਲ ਕੇ ਦੱਸਦਾ, ਨਾ ਦੱਸਦਾ, ਕਿਹਦੀ ਛਿੱਲ ਕਿੱਥੇ ਨਹੀਂ ਲਹਿੰਦੀ।
ਹਰ ਇੱਕ ਰਿਕਸ਼ੇ ਵਾਲਾ ਵੀ ਸਾਡੇ ਚਪੇੜ ਮਾਰਨ ਨੂੰ ਆਉਂਦਾ। ਅੱਜ ਡਰਾਈਵਰ ਦੀ ਜ਼ਿੰਦਗੀ ਕੀ ਆ? ਅਸੀਂ ਕੱਲੇ ਕੱਲੇ ਚਪੇੜਾਂ ਖਾ ਰਹੇ, ਕੱਲੇ ਕੱਲੇ। ਜੇ ਹੁਣ ਇਕੱਠੇ ਹੋਣ ਦਾ ਮੌਕਾ ਆਇਆ, ਇਕੱਠੇ ਹੋ ਜਾਓ, ਇਹਨਾਂ ਚਪੇੜਾਂ ਤੋਂ ਬਚ ਜਾਓ, ਨਹੀਂ ਤਾਂ ਤੁਹਾਡਾ ਚਪੇੜਾਂ ਤੋਂ ਵੀ ਬੁਰਾ ਹਾਲ ਕਰਨਗੀਆਂ ਸਰਕਾਰਾਂ। ਇਹੋ ਜਿਹਾ ਬੁਰਾ ਹਾਲ ਕਰਨਗੀਆਂ, ਤੁਸੀਂ ਸੋਚ ਵੀ ਨਹੀਂ ਸਕਦੇ। ਕਿਹਦੇ ਕੋਲ ਇਹਨਾਂ ਨੇ ਕਦੀ ਜਾਇਦਾਦਾਂ ਚੈੱਕ ਕੀਤੀਆਂ ਸਰਕਾਰੀ ਮੁਲਾਜ਼ਮਾਂ ਦੀਆਂ? ਆਰਟੀਓ ਦੀਆਂ ਜਾਇਦਾਦਾਂ ਕੀਤੀਆਂ? ਐਮਪੀ ਪਾਰ ਕਰੋ, ਦੇ ਦਿਓ 4000 ਰੁਪਈਆ। ਮਹਾਰਾਸ਼ਟਰ ਪਾਰ ਕਰੋ, ਦੇ ਦਿਓ 4000 ਰੁਪਈਆ। ਕੰਡੇ ਕਰਾਉਂਦੇ ਆ, ਸਾਡੀ ਗੱਡੀ 'ਚ ਅੰਡਰਲੋਡ ਮਾਲ ਆ, ਕੰਡੇ ਪ੍ਰਾਈਵੇਟ ਉੱਥੇ ਨਹੀਂ ਲਾਤੇ। 200 ਰੁਪਈਆ ਇੱਕ ਗੱਡੀ ਦੀ ਫੀਸ ਆ ਕੰਡੇ ਦੀ, 200 ਰੁਪਈਆ। ਫਿਰ ਅੰਡਰ ਲੋਡ ਹੋਣ ਤੋਂ ਬਾਅਦ ਉਹ ਤੋਂ ਕੰਡੇ ਦੇ ਪੈਸੇ ਕਿਉਂ ਲਏ ਜਾਂਦੇ ਆ? ਇੱਕ ਸਟੇਟ 'ਚ ਦੋ ਵਾਰੀ ਕੰਡਾ ਹੋਣਾ, ਮਹਾਰਾਸ਼ਟਰ 'ਚ ਦੋ ਵਾਰੀ ਹੋਣਾ, ਆਂਧਰਾ 'ਚ ਦੋ ਵਾਰੀ ਹੋਣਾ, ਕਰਨਾਟਕਾ 'ਚ ਦੋ ਵਾਰੀ ਹੋਣਾ, ਤੇਲੰਗਾਨਾ 'ਚ ਦੋ ਵਾਰੀ ਹੋਣਾ ਕੰਡਾ। ਕਿੰਨੇ ਪੈਸੇ ਬਣ ਗਏ ਕੰਡਿਆਂ ਦੇ? ਗੱਡੀ ਸਾਡੀ ਫੇਰ ਅੰਡਰਲੋਡ ਆ। ਫਿਰ ਉਹ ਪੈਸੇ ਕੌਣ ਦੇਗਾ ਕੰਡਿਆਂ ਦੇ? ਸਰਕਾਰਾਂ ਨੂੰ ਆਪ ਦੇਣੇ ਚਾਹੀਦੇ ਜਾਂ ਟਰੱਕ ਵਾਲੇ ਨੂੰ ਦੇਣੇ ਚਾਹੀਦੇ ਆ? ਫਿਰ ਉੱਥੇ ਅਸੀਂ ਲਾਈਨਾਂ ਲਾ ਕੇ ਆਪਸ 'ਚ ਲੜਦੇ ਆ, ਅੱਗੇ ਤੋਂ ਅੱਗੇ ਵੜਦੇ ਇੱਕ ਦੂਜੇ ਦੇ। ਪਹਿਲਾਂ ਇੱਥੋਂ ਸੁਧਰੋ, ਆਪਸ 'ਚ ਇੱਕ ਹੋਵੋ, ਬੰਦਿਆਂ ਵਾਂਗੂ ਲਾਈਨਾਂ ਲਾਉਣੀਆਂ ਸਿੱਖੋ, ਲੋਕਾਂ ਨਾਲ ਲੜਨਾ ਸਿੱਖੋ। ਇੱਕ ਵਾਰੀ ਦੀ ਗੱਲ ਆ ਰਾਜਸਥਾਨ ਦੀ, ਸਾਡੀ ਰਾਜਸਥਾਨ ਦੀ ਕਿਤੇ ਗੱਡੀ ਮਾੜੀ ਜਿਹੀ ਕਾਰ ਨਾਲ ਟੱਚ ਹੋ ਗਈ। ਮੈਂ ਵੀ ਸ਼ੂਗਰ ਦਾ ਮਰੀਜ਼ ਆ, ਮੈਨੂੰ ਤਾਂ ਸਾਲਾ ਬਾਥਰੂਮ ਨੇ ਜ਼ੋਰ ਪਾਇਆ ਸੀ, ਮੈਂ ਜਗ੍ਹਾ ਲੱਭਦਾ ਸੀ ਗੱਡੀ ਲਾਉਣ ਨੂੰ। ਉਹ ਕੁਦਰਤੀ ਮੈਂ ਉਹਦੀ ਗੱਡੀ ਦੇ ਪਿੱਛੇ ਮੈਂ ਵੀ ਲਾਤੀ, ਚੱਲ ਮੈਂ ਕਿਹਾ ਤੇ ਮੂਹਰੇ ਗੱਡੀ ਖੜੀ ਆ, ਸਾਡੀਆਂ ਦੋ ਸੀਗੀਆਂ, ਮਗਰਲੇ ਨੇ ਵੀ ਮੇਰੇ ਮਗਰ ਲਾਤੀ। ਉਹ ਕਾਰ ਵਾਲਾ ਉੱਥੋਂ ਦੌੜ ਗਿਆ। ਉਹ ਗੱਡੀ ਵਾਲਾ ਆ ਕੇ ਵਿਚਾਰਾ ਮੇਰੇ ਪੈਰੀਂ ਹੱਥ ਲਾਈ ਹੈ, "ਭਾਜੀ, ਤੁਸੀਂ ਬਚਾ ਲਿਆ ਮੈਨੂੰ।" ਮੈਂ ਕਿਹਾ, "ਯਾਰ, ਮੈਂ ਤਾਂ ਬਾਥਰੂਮ ਦਾ ਮਾਰਿਆ ਰੁਕਿਆ ਸੀ।" ਕਹਿੰਦਾ, "ਪਰ ਉਹ ਨਹੀਂ ਸੋਚਿਆ ਵੀ ਤਿੰਨੇ ਗੱਡੀਆਂ ਇਕੱਠੀਆਂ ਹੋ ਗਈਆਂ ਪੰਜਾਬ ਦੀਆਂ, ਇਹਨਾਂ ਦੀ ਹੁਣ ਮੈਨੂੰ ਬਚਾਉਣਗੇ।" ਜਦ ਤੱਕ ਅਸੀਂ ਇਕੱਲੇ ਇਕੱਲੇ ਆ, ਪੰਜਾਂ ਉਂਗਲੀਆਂ ਨੂੰ ਖਿਲਾਰ ਲਓ, ਇਹ 'ਚ ਨਾ ਰੇਤਾ ਰੁਕਦੀ, ਨਾ ਦਾਣੇ ਰੁਕਣੇ, ਕੁਛ ਨਹੀਂ ਰੁਕਣਾ। ਜਿਸ ਲਈ ਇਹਨਾਂ ਨੂੰ ਇਕੱਠੇ ਕਰ ਲੈਣਾ, ਇਹਦੇ 'ਚ ਜੋ ਮਰਜ਼ੀ ਰੋਕ ਲਓ, ਰੇਤਾ ਵੀ ਰੁਕੂਗੀ, ਸਰਕਾਰ ਵੀ ਰੁਕੂਗੀ, ਪਬਲਿਕ ਵੀ ਰੁਕੂਗੀ। ਪਬਲਿਕ ਨੂੰ ਵੀ ਮੈਂ ਕਹਿਣਾ ਚਾਹੁੰਦਾ, ਕਿਉਂ ਡਰਾਈਵਰਾਂ ਤੇ ਹੱਥ ਚੱਕਦੇ ਹੋ ਆ ਕੇ ਤੁਸੀਂ? ਕਿਉਂ ਗਾਲਾਂ ਕੱਢਦੇ ਹੋ ਭਾਈ? ਜਿੱਥੇ ਸਾਈਡ ਦੇਣ ਦੀ ਤੁਹਾਨੂੰ ਜਗ੍ਹਾ ਹੋਣੀ, ਦੇ ਦੇਣੀ ਟਰੱਕ ਵਾਲੇ ਨੇ, ਬੱਸ ਵਾਲੇ ਨੇ ਵੀ ਦੇ ਦੇਣੀ। ਜਿੱਥੇ ਜਗ੍ਹਾ ਹੀ ਨਹੀਂ, ਤੁਹਾਨੂੰ ਸਾਈਡ ਕਿੱਦਾਂ ਦਊਗਾ ਕੋਈ? ਹੁਣ ਇੱਕ ਹੋਰ ਸਰਕਾਰ ਨੇ ਨਵਾਂ ਖੇਲ ਖੇਡਿਆ, ਸਿਕਸ ਲੇਨ, ਸਾਨੂੰ ਗਵਲੀ ਲੇਨ ਦੇਤੀ, ਮਰੋ। ਸਾਨੂੰ ਦੋਨਾਂ ਸਾਈਡਾਂ ਦੇਖਣੀਆਂ ਪੈਂਦੀਆਂ। ਅਸੀਂ ਫੋਰ ਲੇਨ ਕਿਤੇ ਪਟੜੀ ਨਾਲ ਗੱਡੀ ਲਾ ਲੈਂਦੇ ਸੀ, ਦੂਜੀ ਸਾਈਡ ਸਾਰੀ ਵਿਹਲੀ ਛੱਡ ਦਿੰਦੇ ਸੀ, ਇੱਕ ਸਾਈਡ ਦੇਖ ਕੇ ਸਾਡੀ ਗੱਡੀ ਚੱਲਦੀ ਸੀ।
ਅੱਜ ਇੱਕ ਡਰਾਈਵਰ ਸਾਈਡ ਤੋਂ ਕਾਰ ਵਾਲਾ ਆ ਰਿਹਾ, ਇੱਕ ਕੰਡਕਟਰ ਸਾਈਡ ਤੋਂ ਆ ਰਿਹਾ, ਮੋਹਰੇ ਆ ਕੇ ਦਾ ਵੀ ਬਣਾ ਦਿੰਦੇ ਆ। ਟਰੱਕ ਵਾਲਾ ਚਾਹੇ ਮਰੇ ਚਾਹੇ ਜੀਵੇ, ਉਹਨਾਂ ਨੂੰ ਆਪਣੀ ਵੀ ਨਾਲ ਮਤਲਬ ਆ। ਕਾਰ ਵਾਲਿਆਂ ਦੀ ਲਾਈਨ ਕਿਉਂ ਨਹੀਂ ਕੋਈ ਸੈੱਟ ਕੀਤੀ? ਤੇ ਕਾਰ ਵਾਲੇ ਵੀ ਇੱਕ ਲਾਈਨ 'ਚ ਚੱਲਣ ਫਿਰ। ਕਾਰਾਂ ਵਾਲਿਆਂ ਲਈ ਪੂਰੀ ਸੜਕ, ਟਰੱਕ ਵਾਲੇ ਲਈ ਗਬਲੀ ਲਾਈਨ। ਜਿਹਨਾਂ ਜਗ੍ਹਾ ਤੇ ਸਖਤੀਆਂ ਹੋ ਚੁੱਕੀਆਂ ਨਾ, ਉੱਥੇ ਦੇਖਿਓ ਚਲਾਨ ਕਿੱਦਾਂ ਹੁੰਦੇ ਆ। ਇਹਨਾਂ ਨੇ ਬੰਬੇ ਸ਼ਹਿਰ ਬਣਾਤਾ 6 ਲੇਨ ਨੂੰ, ਤੇ ਲਾਈਨ ਚੋਂ ਨਿਕਲੋ ਸਹੀ ਬਾਹਰ, ਤੁਹਾਨੂੰ ਦੱਸਦੇ ਆ। ਟੋਲਾਂ ਤੇ ਅਸੀਂ ਘੰਟਾ ਘੰਟਾ ਲਾਈਨ ਲਾ ਕੇ ਖੜੇ ਰਹਿੰਦੇ ਆ। ਉਹ ਰੋਡ ਅਸੀਂ ਬਣਾਉਂਦੇ, ਕਿਹੜੀ ਗੌਰਮੈਂਟ ਬਣਾਉਂਦੀ? ਕਿਹੜੀ ਗੌਰਮੈਂਟ ਨੇ ਰੋਡ ਤੇ ਪੈਸੇ ਲਾਏ ਆ? ਸਭ ਕੁਝ ਤਾਂ ਪ੍ਰਾਈਵੇਟ ਹੋ ਚੁੱਕਾ। ਫਿਰ ਬਾਰਡਰ ਕਿਉਂ ਸਰਕਾਰੀ ਆ? ਬਾਰਡਰ ਕਿਸ ਵਾਸਤੇ ਸਰਕਾਰੀ ਆ? ਕੰਡਿਆਂ ਦੇ ਪੈਸੇ ਕਿਉਂ ਲਏ ਜਾਂਦੇ ਸਾਡੇ ਕੋਲ? ਅਸੀਂ ਬੀਮੇ ਕਿਉਂ ਕਰਾਉਂਦੇ ਆ? ਸਾਨੂੰ ਰੋ ਰੋ ਕੇ ਮੁੜ ਕੇ ਬੀਮੇ ਮਿਲਦੇ ਆ। ਕਿਸੇ ਵਿਚਾਰੇ ਦਾ ਐਕਸੀਡੈਂਟ ਹੋਵੇ, ਉਹਦੀ 4 ਕਨਾਲਾਂ ਜ਼ਮੀਨ ਗਹਿਣੇ ਪੈ ਜਾਂਦੀ ਪਹਿਲਾਂ ਗੱਡੀ ਤਿਆਰ ਕਰਾਉਣ ਨੂੰ। ਫਿਰ ਉਹ ਬਹਾਨੇ ਲੱਭਦੇ ਇੰਸ਼ੋਰੈਂਸ ਵਾਲੇ, ਬੀਮੇ ਵਾਲੇ, ਤੇ ਸਾਨੂੰ ਕੋਈ ਬਹਾਨਾ ਲੱਭ ਜੇ, ਅਸੀਂ ਇਹਨੂੰ ਦਈਏ ਹੀ ਰੁਪਈਆ ਨਾ, ਇਦਾਂ ਹੀ ਮਾਰੀ ਜਾਏ। ਸਿੰਗਲ ਮਾਲਕ ਵੀ ਡਰਾਈਵਰ ਹੀ ਆ। ਮੈਨੂੰ ਇਹ ਨਾ ਦੇਖਿਓ ਪੱਗ ਬੰਨ੍ਹੀ ਤੇ ਮੇਰਾ ਲਾਇਸੈਂਸ ਦਿਖਾਉਣਾ ਤੁਹਾਨੂੰ, ਮੈਂ ਵੀ ਗੱਡੀ ਚਲਾਉਣਾ। ਤੇ ਅੱਜ ਘਰ ਆ ਗਏ ਆ, ਨਵਾਂ ਸਾਲ ਚੜ੍ਹਿਆ, ਗੁਰਦੁਆਰੇ ਜਾਣਾ ਸੀ, ਸਵੇਰੇ ਉੱਠ ਕੇ ਤਿਆਰ ਹੋ ਗਏ। ਹੋਰ ਘੰਟੇ ਕੁ ਨੂੰ ਇਹ ਪੱਗ ਲਹਿ ਜਾਣੀ, ਪਰਨਾ ਆ ਜਾਣਾ ਸਾਡੇ ਸਿਰ ਤੇ। ਆਹ ਦੇਖੋ, ਮੈਂ ਵੀ ਤੁਹਾਡੇ ਨਾਲ ਦਾ ਹੀ ਆ। ਸਿੰਗਲ ਮਾਲਕ ਦੀ ਜ਼ਿੰਦਗੀ ਡਰਾਈਵਰ ਨਾਲੋਂ ਭੈੜੀ ਆ, ਕਿਉਂਕਿ ਡਰਾਈਵਰ ਨੂੰ ਕੋਈ ਖਰਚਾ ਪੈ ਜਾਏ, ਉਹਦਾ ਫਿਰ ਕਾਪੀ ਤੇ ਲਿਖ ਕੇ ਸਰ ਜਾਂਦਾ, ਪਰ ਜਿਹੜੇ ਮਾਲਕ ਦੀ ਉਸ ਟਾਈਮ ਉਹ ਜੇਬ ਚੋਂ ਜਾਂਦੇ ਆ, ਉਹਨੂੰ ਤਕਲੀਫ ਜ਼ਿਆਦਾ ਹੁੰਦੀ ਆ। ਕਿਉਂਕਿ ਅਸੀਂ ਡਰਾਈਵਰਾਂ 'ਚ ਵੀ ਨਹੀਂ, ਅਸੀਂ ਮਾਲਕਾਂ 'ਚ ਵੀ ਨਹੀਂ। ਜੇ ਹੁਣ ਇਕੱਠੇ ਹੋਏ ਹੋ ਡਰਾਈਵਰ ਭਰਾਵੋ, ਤੇ ਹੋ ਜਾਓ। ਇਹਦੇ 'ਚ 1, 2, 3 ਦਿਨ, 10 ਦਿਨ ਨਾ ਦੇਖੋ, ਇਹ ਦੇਖੋ ਕਿ 15 ਦਿਨ ਦੀ ਤਨਖਾਹ ਵੀ ਨਹੀਂ ਮਿਲੂਗੀ, ਸਰ ਜਾਊ, ਕੋਈ ਦਿੱਕਤ ਨਹੀਂ। ਦੂਜੀ ਗੱਲ ਆ, ਤਰੀਕੇ ਨਾਲ ਕੰਮ ਕਰੋ। ਐਕਸੀਡੈਂਟ ਹੁੰਦੇ ਆ, ਡਰਾਈਵਰ ਦੇ ਸੱਟਾਂ ਲੱਗਦੀਆਂ, ਮਾਲਕ ਛੱਡਦੇ ਆ, ਕਿਉਂ ਛੱਡਦੇ ਆ? ਕਿਉਂ ਨਹੀਂ ਉਹਦਾ ਇਲਾਜ ਹੁੰਦਾ? ਸਾਨੂੰ ਕੋਈ ਸਰਕਾਰਾਂ ਨੇ ਪੈਨਸ਼ਨ ਨਹੀਂ ਦੇਣੀ, ਤੂੰ ਨਾ ਸਿੰਗਲ ਮਾਲਕਾਂ ਨੇ ਦੇਣੀ ਆ, ਨਾ ਵੱਡਿਆਂ ਢਿੱਡਾਂ ਵਾਲਿਆਂ ਨੇ ਦੇਣੀ ਆ। ਇਹਦੇ 'ਚ ਬੱਸ ਡਰਾਈਵਰ ਵੀ ਸੋਚੋ, ਤੁਸੀਂ ਵੀ ਸੋਚੋ ਤੇ ਜਦੋਂ ਤੁਹਾਡੇ ਤੋਂ ਕੋਈ ਹੋ ਜਾਣਾ, ਤੁਹਾਨੂੰ ਵੀ ਇਹ ਕੁਛ ਹੀ ਭੁਗਤਣਾ ਪੈਣਾ। ਟੈਕਸੀਆਂ ਵਾਲੇ ਵੀ ਸੋਚੋ, ਟੈਂਪੂ ਵਾਲੇ ਵੀ ਸੋਚੋ। ਜਿਹਦੇ ਕੋਲ ਲਾਇਸੈਂਸ ਆ ਗਿਆ, ਚਾਹੇ ਉਹ ਛੋਟੀ ਗੱਡੀ ਦਾ, ਚਾਹੇ ਵੱਡੀ ਗੱਡੀ ਦਾ, ਬਣ ਉਹ ਡਰਾਈਵਰ ਹੀ ਗਿਆ। ਜੇ ਕਾਰ ਮਾਲਕ ਵੀ ਲਾਇਸੈਂਸ ਬਣਾ ਕੇ ਕਾਰ ਚਲਾ ਰਿਹਾ, ਜੇ ਉਹ ਤੋਂ ਵੀ ਕੋਈ ਕਾਂਡ ਹੋ ਜਾਂਦਾ, ਉਹਨੂੰ ਵੀ ਓਨਾ ਹੀ ਪੈਣਾ।
ਕਿਸੇ ਨਾਲ ਘੱਟ ਨਹੀਂ ਹੋਣੀ। ਕਿਸੇ ਨੂੰ ਰੋਕਣਾ ਤੇ ਆਪ ਪਹਿਲਾਂ ਇਕੱਠੇ ਹੋਵੋ। ਅਸੀਂ ਪਰਿਵਾਰ 'ਚ ਜੇ ਇਕੱਠੇ ਨਾ ਹੋਈਏ, ਅਸੀਂ ਕਿਸੇ ਨਾਲ ਲੜਾਂਗੇ ਕੀ? ਪਹਿਲਾਂ ਸਾਨੂੰ ਪਰਿਵਾਰ 'ਚ ਇਕੱਠੇ ਹੋਣਾ ਪੈਣਾ ਲੜਨ ਵਾਸਤੇ, ਫਿਰ ਅਸੀਂ ਕਿਸੇ ਨਾਲ ਜਾ ਕੇ ਲੜਾਂਗੇ। ਕੁਛ ਨਹੀਂ ਵਿਗੜਦਾ ਕਿਸੇ ਦਾ। ਅਸੀਂ ਉਹ ਦੌਰ ਦੇਖੇ ਆ ਜਿੱਦਣ 29 ਦਿਨ ਦੀ ਹੜਤਾਲ, ਇੱਕ ਦਿਨ ਗੌਰਮੈਂਟ ਕਹਿੰਦੀ ਸੀ ਜੋ ਲੈਣਾ ਲੈ ਲਓ ਆ ਕੇ ਸਾਡੇ ਕੋਲੋਂ। ਉਸ ਵੇਲੇ 29ਵੀਂ ਰਾਤ ਨੂੰ ਪੂਰਾ ਕਾਂਡ ਰਾਤ ਨੂੰ ਫਿਨਿਸ਼ ਹੋ ਗਿਆ। ਉਹੋ ਜਿਹੇ ਕੰਮਾਂ 'ਚ ਨਾ ਆਓ। ਇੱਕ ਦੇ ਫਾਇਦੇ ਵਾਸਤੇ ਹਜ਼ਾਰਾਂ ਦਾ ਨੁਕਸਾਨ ਨਾ ਕਰਾਓ। 5, 10, 20 ਦਾ ਫਾਇਦਾ ਹੋ ਜਾਏ, ਇਹੋ ਜਿਹਾ ਕਰਕੇ ਪੂਰੀ ਅਸੀਂ ਇਸ ਮਹਿਕਮੇ ਦੇ ਵਿੱਚ ਸਾਡਾ ਕੋਈ ਜਾਤ ਪਾਤ ਨਹੀਂ, ਕੋਈ ਧਰਮ ਨਹੀਂ, ਕੁਛ ਨਹੀਂ। ਇੱਕ ਡਰਾਈਵਰ ਸਿਰਫ ਡਰਾਈਵਰ ਆ, ਚਾਹੇ ਉਹ ਜੱਟ ਆ, ਸੈਣੀ ਆ, ਤਰਖਾਣ ਆ, ਆਹ ਧਰਮੀ ਆ, ਜੋ ਵੀ ਹੈ, ਸਿਰਫ ਉਹਨੂੰ ਇੱਕ ਡਰਾਈਵਰ ਹੀ ਗਿਣਿਆ ਜਾਂਦਾ। ਅੱਜ ਪੰਜਾਬ 'ਚੋਂ ਡਰਾਈਵਰੀ ਖਤਮ ਹੋ ਚੁੱਕੀ ਆ, ਪੰਜਾਬ 'ਚ ਹੈ ਹੀ ਨਹੀਂ। 70% ਗੱਡੀ ਪੰਜਾਬ ਦੀ ਖਤਮ ਆ, 30% ਆ, ਜਿਹੜੀ ਕਿ ਟਰੱਕ ਲਾਈਨ ਪੰਜਾਬ ਤੋਂ ਸ਼ੁਰੂ ਹੋਈ ਸੀ, ਪੰਜਾਬ ਨੇ ਖਤਮ ਕਰ ਦਿੱਤੀ। ਕਿਉਂਕਿ ਇੱਜ਼ਤ ਮੰਗਦੇ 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 50 ਸਾਲ ਲੰਘ ਗਏ, ਉਹ ਸਰਕਾਰਾਂ ਨੇ ਦਿੱਤੀ ਨਹੀਂ, ਲੋਕਾਂ ਨੇ ਕੰਮ ਛੱਡ ਦਿੱਤੇ, ਮੁੰਡੇ ਬਾਹਰ ਕੱਢ ਦਿੱਤੇ। ਕੀ ਗੱਲ, ਇੱਥੇ ਓਨੇ ਪੈਸੇ ਨਹੀਂ ਬੰਦਾ ਕਮਾਉਂਦਾ ਟਰੱਕ ਪਾ ਕੇ? ਜੇ ਸਹੀ ਮਾਇਨੇ 'ਚ ਟਰੱਕ ਮਹਿਕਮੇ 'ਚ ਇੱਜ਼ਤ ਹੋਵੇ, ਸਭ ਕੁਝ ਹੋਵੇ, ਕੀ ਗੱਲ ਇੱਥੇ ਪੈਸੇ ਨਹੀਂ ਕਮਾ ਸਕਦਾ? ਗੱਡੀ 25 ਲੱਖ ਲਾ ਕੇ ਬਾਹਰ ਜਾਣਾ ਹੋਵੇ, 25-30 ਲੱਖ ਲਾ ਕੇ ਗੱਡੀ ਪਾਵੇ, ਤਾਂ ਕੀ ਗੱਲ ਉਹਨੂੰ ਇੰਨੇ ਪੈਸੇ ਨਹੀਂ ਬਚਣਗੇ? ਸੌਖਾ ਘਰ ਚਲਾਊ, ਜੰਗਲਾਂ 'ਚ ਧੱਕੇ ਤਾਂ ਨਹੀਂ ਖਾਊ, ਡੋਂਕੀ ਹੋ ਕੇ ਤਾਂ ਨਹੀਂ ਅਮਰੀਕਾ ਨੂੰ ਜਾਊ। 65 ਲੱਖ ਰੁਪਈਆ, 70 ਲੱਖ ਰੁਪਈਆ ਅਮਰੀਕਾ ਜਾਣ ਨੂੰ ਖਰਚ ਰਹੇ। 70 ਲੱਖ ਦੀਆਂ ਦੋ ਨਗਦ ਗੱਡੀਆਂ ਪੈਂਦੀਆਂ। ਪਰ ਨਹੀਂ, ਡਰ ਇੱਕੋ ਹੀ, ਇੱਜ਼ਤ ਹੈ ਨਹੀਂ। ਬਾਹਰ ਇੱਜ਼ਤ ਆ, ਕੋਟ ਪੈਂਟ ਕੋਟ ਪਾ ਕੇ, ਟਾਈ ਪਾ ਕੇ ਲੱਗਦੀ ਆ, ਉਹਨਾਂ ਨੂੰ ਹਰ ਸਹੂਲਤ ਆ, ਪਾਰਕਿੰਗਾਂ ਉਹਨਾਂ ਦੀਆਂ ਬਣੀਆਂ ਆ। ਸਾਨੂੰ ਤਾਂ ਕੋਈ ਪੰਪ ਤੇ ਗੱਡੀ ਨਹੀਂ ਲਾਉਣ ਦਿੰਦਾ, ਉਧਰੋਂ ਧੁੰਦ ਪਈ ਹੁੰਦੀ ਆ। ਜੇ ਕੋਈ ਲਾਉਣ ਵੀ ਦਿੰਦਾ, ਅਗਲਾ ਕਹਿੰਦਾ ਜ਼ਿੰਮੇਵਾਰੀ ਤੁਹਾਡੀ ਆ, ਸਾਡੀ ਕੋਈ ਨਹੀਂ। ਕੀ ਗੱਲ, ਪੰਪਾਂ ਦੀ ਜ਼ਿੰਮੇਵਾਰੀ ਨਹੀਂ ਸਾਡੇ ਲਈ ਪਾਰਕਿੰਗਾਂ ਦੇਣੀਆਂ ਟਰੱਕਾਂ ਨੂੰ? ਤੇਲ ਵੇਚਣ ਦੀ ਆ, ਕਿਉਂ ਨਹੀਂ ਦਿੰਦੇ ਪਾਰਕਿੰਗਾਂ? ਢਾਬਿਆਂ ਦੇ ਕੀ ਹਾਲ ਆ? ਗੌਰਮੈਂਟ ਦੇਖਦੀ ਜਾ ਕੇ? ਕੀ ਸਾਨੂੰ ਖਿਲਾਉਂਦੇ ਹੋ? ਕੁਛ ਨਹੀਂ ਦੇਖਦੇ। ਕੋਈ ਮਹਿਕਮਾ ਹੀ ਹੈ ਨਹੀਂ ਟਰੱਕਾਂ ਵਾਲਿਆਂ ਲਈ, ਬਣਿਆ ਹੀ ਨਹੀਂ। ਅਗਲੇ ਕਹਿੰਦੇ ਇਹਨਾਂ ਨੂੰ ਜੋ ਖਾਣਾ ਖਾਣ ਦਿਓ, ਮਰਨ ਦਿਓ। ਭਰਾਵੋ, ਇਕੱਠੇ ਹੋ ਜਾਓ ਬਸ।